ਕਿ ਆਈਟੀਆਈ ਕੋਲ ਦੋ ਦਿਨ ਨੂੰ ਦਾਸਤੂਰ ਆਇਆ ਮੇਰੇ ਨਾਲ ਫੈਲੀਬੋਟ ਸੀਨੀਅਰ ਲੀਡਰ ਆਫ ਇਚਾਸੀ ਮੁਤਾਬਿਕ ਤੇ ਔਰ ਇਹ ਸੰਸਥਾ ਦੇ ਪ੍ਰਿੰਸੀਪਲ ਜਵੰਦਰ ਰਾਣਾ ਜੀ ਇੱਥੇ ਆ ਜਾ ਕੇ ਬਹੁਤ ਚੰਗਾ ਲੱਗਾ ਹੁੰਦੇ ਇੱਕ ਔਧਾ ਲਾਇਆ ਔਰ ਇਸ ਤੋਂ ਬਾਅਦ ਬੱਚਿਆਂ ਦੇ ਨਾਲ ਤੀਆਂ ਦਾ ਪ੍ਰੋਗਰਾਮ ਜਿਹੜਾ ਉਹ ਮਨਾਇਆ ਜਾ ਰਿਹਾ ਇਹ ਸੰਸਥਾ ਸਾਡੇ ਇਲਾਕੇ ਦੀ ਇੱਕ ਬਹੁਤ ਵਧੀਆ ਸਰਵਾਰ ਸੰਸਥਾ ਔਰ ਕਿਉਂਕਿ ਇੱਥੇ ਬੇਸਿਕਲੀ ਲੜਕੀਆਂ ਨੂੰ ਆਰਥਿਕ ਤੌਰ ਦੇ ਉੱਪਰ ਆਪਣੇ ਤਾਲਾ ਤੇ ਖੜੇ ਕਰਨ ਦਾ ਇੱਕ ਬਹੁਤ ਵੱਡਾ ਮਾਧਮ ਹੈ। ਆਰਾਡੀ ਸਮਾਜ ਦੇ ਵਿੱਚ ਲੋੜ ਵੀ ਆ ਕਿ ਜਿੱਥੇ ਚਰਤਾ ਅਸੀਂ ਲੜਕੀਆਂ ਨੂੰ ਆਰਥਿਕ ਪੌਰਤੇ, ਪਾਉਨਾਤਿਕ ਤੌਰ ਤੇ ਮਜ਼ਬੂਤ ਨਹੀਂ ਬਣਾਉਂਦੇ। ਉਨਾ ਚਿਰ ਤੱਕ ਉਹਨਾਂ ਦੀ ਸਰਵਾਈਵਲ ਸਮਾਜ ਦੇ ਵਿੱਚ ਉਨੀ ਵਧੀਆ ਨਹੀਂ ਹੋ ਸਕਦੀ। ਸੋ ਇਸੇ ਦੇ ਮਨਵਾਜੇ ਵੀ ਪਤਾ ਲੱਗਾ ਪ੍ਰਿੰਸੀਪਲ ਸਾਹਿਬ ਤੋਂ ਕਿ ਇਥੋਂ ਦੇ ਬੱਚੇ ਵੱਖ-ਵੱਖ ਸਟਰੀ ਡਿਵੀਜ਼ਨ ਵਿਚੋਂ ਕੁਆਲਿਫਾਈ ਕਰਕੇ ਕੋਈ ਜੋ ਪੇਸ ਨਰਸਿੰਗ ਹੋਣਗੇ ਪਰ ਵਰਤਮਾਨ ਵੱਲੋਂ ਇੱਕ ਪਲੇਸਮੈਂਟ ਇਤਿਆਦਿ ਇਹ ਵੀ ਨੇੜਿਆਂ ਥੋੜਾ ਬੱਚਿਆਂ ਨੂੰ ਵੀ ਅਜੋ ਲੈਟਰ ਜਿਹੜੀਆਂ ਨੇ ਦੇਣੀਆਂ ਨੇ ਤੀਆਂ ਦਾ ਤਿਹਾਰ ਸਾਵਣ ਦੇ ਮਹੀਨੇ ਦੇ ਵਿੱਚ ਭਾਰਤ ਦੀ ਉਸ ਅਟੁੱਟ ਸੱਭਿਆਚਾਰੀ ਦਾ ਹਿੱਸਾ ਔਰ ਜਿੱਥੇ ਸਾਵਣ ਦੇ ਸ ਪ੍ਰੋਗਰਾਮ ਨੂੰ ਮਨਾਇਆ ਜਾਂਦਾ ਸੋ ਇੱਥੇ ਆ ਕੇ ਚੰਗਾ ਲੱਗਾ ਮੈਂ ਸਾਰੇ ਬੱਚਿਆਂ ਨੂੰ ਇੱਥੇ ਸਾਹਿਬਾਨ ਨੂੰ ਆਪਣੇ ਸ਼ੁਭ ਕਾਮਨਾਵਾਂ ਦਿੰਦਾ ਔਰ ਅਪੀਲ ਕਰੂੰਗਾ ਖਾਸ ਕਰਕੇ ਬੇਟੀਆਂ ਨੂੰ ਉਹਨਾਂ ਨੂੰ تعلیم ਦੇਣੀ ਉਹਨਾਂ ਨੂੰ ਐਜੂਕੇਟ ਕਰਨਾ ਬਹੁਤ ਜ਼ਰੂਰੀ ਹੈ ਔਰ ਮੈਂ ਬਹੁਤ ਵਾਰ ਕਹਿ ਚੁੱਕਾ ਕਿ ਜਿਸ ਵਕਤ ਅਸੀਂ ਇੱਕ ਲੜਕੇ ਨੂੰ ਇੱਕ ਬੋਏ ਨੂੰ ਐਜੂਕੇਟ ਕਰਦੇ ਆ ਤੇ ਵੀ ਆਰ ਐਜੂਕੇਟਿੰਗ ਜਸਟ ਵਨ ਫੈਮਿਲੀ ਬਟ ਜਦੋਂ ਅਸੀਂ ਬੇਟੀ ਨੂੰ ਪੜਾਉਂਦੇ ਆ ਵੈਨ ਵੀ ਆਰ ਐਜੂਕੇਟਿੰਗ ਅ ਗਰਲ ਵੀ ਆਰ ਐਜੂਕੇਟਿੰਗ ਦੀ ਜਨਰੇਸ਼ਨਸ ਟੂ ਕਮ ਸੋ ਬੇਟੀਆਂ ਨੂੰ ਪਰਬੂਤ ਕਰੋ ਰਾਈਟੀਆਈ ਵਰਗੇ ਪਲੇਟਫਾਰਮ ਤੇ ਆ ਕੇ ਇੱਥੇ ਪ੍ਰੋਫੈਸ਼ਨਲ ਕੋਰਸਿਸ ਐਸੇ ਨੇ ਜਿਵੇਂ ਮੈਂ ਪਹਿਲਾਂ ਕਿਹਾ ਵੀ ਆਰਥਿਕ ਤੌਰ ਤੇ ਬੱਚਿਆਂ ਨੂੰ ਪਰਬੂਤ ਕਰਦੇ ਨੇ ਇਹਦੀ ਜ਼ਰੂਰਤ ਵੀ ਆ ਔਰ ਸਸਤਾ ਚੰਗਾ ਗਾਉਂਦਾਰੀ